ਨਮਸਕਾਰ ਦੋਸਤੋ, N D T V Punjab news ਦੇ ਵਿੱਚ ਤੁਹਾਡਾ ਸਵਾਗਤ ਹੈ। ਤੁਹਾਨੂੰ ਦੱਸ ਦਈਏ ਕਿ ਬਲਾਕ ਸਮਿਤੀ ਔਰ ਬਲਾਕ ਸਮਿਤੀ ਦੇ ਕਿਤੇ ਚੋਣਾਂ ਦਾ ਬਿਗਲ ਵੱਜ ਚੁੱਕਿਆ, ਉੱਥੇ ਹੀ ਕਿਤੇ ਫਾਈਲਾਂ ਭਰੀਆਂ ਗਈਆਂ, ਉੱਥੇ ਕੁਝ ਫਾਈਲਾਂ ਕਟਵਾਈਆਂ ਵੀ ਗਈਆਂ। ਸਾਡੇ ਅਲਵਿੰਦਰ ਸਿੰਘ ਲਾਡੀ ਮੌਜੂਦ ਹੈ, ਗੱਲਬਾਤ ਕਰਾਂਗੇ, ਜਾਣਨ ਦੀ ਕੋਸ਼ਿਸ਼ ਕਰਾਂਗੇ ਕੀ ਕਹਿਣਾ ਹੁੰਦਾ। ਸਰ, ਪਹਿਲਾਂ ਸਵਾਗਤ ਹੈ ਜੀ।
ਹਾਂਜੀ, ਧੰਨਵਾਦ ਜੀ ਨਿਤਿਨ ਜੀ।
ਸਰ, ਗੱਲ ਕੀਤੀ ਜਾਵੇ ਤਾਂ ਕਾਫੀ ਜ਼ਿਆਦਾ ਜਿਹੜੀਆਂ ਫਾਈਲਾਂ ਕਟਵਾਈਆਂ ਵੀ ਗਈਆਂ ਤੇ ਕਾਫੀ ਜਗ੍ਹਾ ਤੇ ਆਮ ਆਦਮੀ ਪਾਰਟੀ ਦਾ ਧੱਕਾ ਵੀ ਦੇਖਣ ਨੂੰ ਮਿਲਿਆ, ਕਿਵੇਂ ਦੇਖਦੇ ਹੋ?
ਅਹ ਦੇਖੋ ਜੀ, ਇਹ ਪੰਜਾਬ ਹੈ ਔਰ ਪੰਜਾਬ ਜਿਹੜਾ ਨਾ ਉਹ ਜਾਣਿਆ ਜਾਂਦਾ ਹੈ ਪੰਜਾਬੀਆਂ ਦੀ, ਕਹਿ ਦਿੰਦੇ ਆ ਨਾ ਵੀ ਕੋਈ ਵੀ ਇੱਥੇ ਇੱਕ ਤੇ ਹੈ ਵੀ ਕਾਸਟਿਜ਼ਮ ਕੋਈ ਨਹੀਂ ਮੈਟਰ ਕਰਦਾ। ਕੋਈ ਵੀ ਅਹ, ਜਿਹੜਾ ਹੈ ਤੁਸੀਂ ਦੇਖ ਲਓ ਕੋਈ ਵਿਆਹ ਹੈ, ਸ਼ਾਦੀ ਹੈ ਜਾਂ ਕੋਈ ਪ੍ਰੋਗਰਾਮ ਹੈ, ਉੱਥੇ ਕਹਿੰਦੇ ਪੰਜਾਬੀਆਂ ਦੀ ਪੱਗ ਸਾਰੇ ਜਿਹੜੇ ਆ ਉਹ ਪੱਗ ਨੂੰ ਬੜਾ ਮਾਣ ਸਨਮਾਨ ਦਿੰਦੇ ਆ।
ਜੀ।
ਤੇ ਇਹ ਇੱਕ ਇਹ ਪਾਰਟੀ ਜਿਹੜੀ ਆਮ ਆਦਮੀ ਪਾਰਟੀ ਹੈ, ਮੈਂ ਇੱਥੋਂ ਸ਼ੁਰੂ ਕਰਦਾ ਵੀ ਇਹ ਜਿਹੜੀ ਆਮ ਆਦਮੀ ਪਾਰਟੀ ਹੈ, ਇਹਦੇ 'ਚ ਤੇ ਮੈਨੂੰ ਕਿਤੇ ਪੰਜਾਬੀਆਂ ਦੀ ਇੱਕ ਤੇ ਜਿਹੜੇ ਪੰਜਾਬੀ ਇਹਨਾਂ ਨਾਲ ਰਲੇ ਆ ਉਹ ਸਾਰੇ ਤੇ ਅਣਖ ਵੇਚਣ ਵਾਲੇ ਲੱਗਦੇ ਆ। ਦੇਖੋ, ਬਾਹਰੋਂ ਆ ਕੇ ਬੰਦੇ ਦਿੱਲੀਓਂ ਆ ਕੇ ਤੁਹਾਨੂੰ ਚਲਾ ਰਹੇ ਆ ਤੇ ਨੁਕਸਾਨ ਕਰ ਰਹੇ ਆ ਪੰਜਾਬ ਦਾ। ਅੱਜ ਪੰਜਾਬ ਕਿੱਥੇ ਖੜਾ, ਗੈਂਗਸਟਰਿਜ਼ਮ ਕਿੰਨਾ ਵਧਿਆ, ਹਰ ਦੂਜੇ ਬੰਦੇ ਨੂੰ ਫਿਰੌਤੀ ਦੀ ਕਾਲ ਆ ਰਹੀ ਹੈ। ਤੇ ਜਿਹੜੇ ਇਹਨਾਂ ਦੇ ਕੈਂਡੀਡੇਟ ਵੀ ਹੈ ਨੇ ਉਹ ਵੀ ਸਾਰੇ ਜਿਹੜੇ ਉਹਨਾਂ ਦਾ ਵੀ ਤੁਸੀਂ ਦੇਖ ਲਓ ਸਾਰਾ ਪਿਛੋਕੜ ਕੀ ਹੈ ਕੀ ਨਹੀਂ। ਸੋ ਮੈਂ ਇਹ ਕਹਿਣਾ ਚਾਹੁੰਦਾ, ਤੁਸੀਂ ਦੇਖਿਆ ਦੋ ਦਿਨ ਪਹਿਲਾਂ ਜਿਹੜਾ ਫਾਈਲਾਂ ਲੱਗਦੀਆਂ ਪਈਆਂ ਸੀ, ਕਿਸੇ ਦੇ ਹੱਥਾਂ 'ਚੋਂ ਖੋਹ ਕੇ ਫਾਈਲਾਂ ਲੋਕ ਦੌੜ ਰਹੇ ਆ ਤੇ ਕਈਆਂ ਦੀਆਂ ਪੱਗਾਂ ਲਾਹ ਕੇ ਕਹਿ ਰਹੇ ਆ ਵੀ ਤੁਹਾਡੀਆਂ ਪੱਗਾਂ ਲਾਹ ਕੇ ਲੈ ਚੱਲੇ ਆ, ਤੁਸੀਂ ਸਾਡੇ ਕੋਲ ਲੈ ਜਿਓ। ਜਿਹੜਾ ਜਿਹੜੀ ਪਾਰਟੀ ਪੰਜਾਬੀਆਂ ਦੀ ਪੱਗ ਦੀ ਇੱਜ਼ਤ ਨਹੀਂ ਕਰਦੀ, ਪੰਜਾਬੀਆਂ ਦੀ ਇੱਜ਼ਤ ਨਹੀਂ ਕਰਦੀ, ਮੈਂ ਕਹਿੰਦਾ ਪੰਜਾਬੀਆਂ ਨੇ ਉਹਨੂੰ ਨਕਾਰ ਦੇਣਾ ਚਾਹੀਦਾ। ਹੋਰ ਜੋ ਧੱਕੇ ਇਹਨਾਂ ਨੇ ਕੀਤੇ ਆ, ਮੇਰੀ ਖੁਦ ਜਿੱਦਾਂ ਜ਼ਿਲ੍ਹਾ ਪਰਿਸ਼ਦ ਦੀ ਫਾਈਲ ਹੈ, ਉਹ ਲਈ ਨਹੀਂ ਏਡੀਸੀ ਨੇ, ਵੀ ਕਹਿੰਦਾ ਤੁਸੀਂ ਦੂਸਰੇ ਜ਼ੋਨ ਚੋਂ ਲੜ ਰਹੇ ਹੋ, ਜਦ ਕਿ ਕੋਈ ਜਿਹੜਾ ਹੈ ਲਾਅ ਇਹ ਨਹੀਂ ਕਹਿੰਦਾ। ਲਾਅ ਇਹ ਕਹਿੰਦਾ ਤੁਹਾਡਾ ਹਲਕਾ ਇੱਕ ਹੋਣਾ ਚਾਹੀਦਾ, ਉਹਦੇ ਵਿੱਚ ਤੁਸੀਂ ਕਿਤੋਂ ਵੀ ਬਲਾਕ ਸੰਮਤੀ ਔਰ ਜ਼ਿਲ੍ਹਾ ਪਰਿਸ਼ਦ ਦੀ ਚੋਣ ਲੜ ਸਕਦੇ ਹੋ। ਜੇ ਤੁਹਾਡਾ ਪਿੰਡ ਇੱਕ ਹੈ, ਤੁਸੀਂ ਕਿਸੇ ਵੀ ਵਾਰਡ ਚੋਂ ਮੈਂਬਰੀ ਦਾ ਇਲੈਕਸ਼ਨ ਲੜ ਸਕਦੇ ਹੋ। ਸੋ ਇਸ ਤੇ ਇਸੇ ਤਰ੍ਹਾਂ ਬਲਾਕ ਸੰਮਤੀ ਔਰ ਜ਼ਿਲ੍ਹਾ ਪਰਿਸ਼ਦ ਹੈ। ਤੁਸੀਂ ਜਿਹੜਾ ਹੈ ਜੇ ਤੁਹਾਡਾ ਸੁਜਾਨਪੁਰ ਹਲਕਾ, ਤੁਸੀਂ ਸੁਜਾਨਪੁਰ ਹਲਕੇ 'ਚ ਕਿਤੋਂ ਜਾ ਕੇ ਇਲੈਕਸ਼ਨ ਲੜ ਸਕਦੇ ਹੋ ਔਰ ਇਹ ਹੁੰਦਾ ਆਇਆ। ਕਦੇ ਬੀਜੇਪੀ ਅਕਾਲੀਆਂ ਨੇ ਨਹੀਂ ਇਹ ਇਹੋ ਜਿਹਾ ਧੱਕਾ ਕੀਤਾ, ਔਰ ਕੋਈ ਜਿਹੜੀ ਇਹ ਨਵੀਂ ਸੋਧ ਵੀ ਨਹੀਂ ਹੋਈ ਲਾਅ ਦੇ ਵਿੱਚ।
ਸਰ, ਪਹਿਲਾਂ ਵੀ ਤੁਸੀਂ ਜ਼ਿਲ੍ਹਾ ਪਰਿਸ਼ਦ ਲੜ ਚੁੱਕੇ ਹੋ ਔਰ ਜ਼ਿਲ੍ਹਾ ਪਰਿਸ਼ਦ ਦਾ ਕੰਮ ਵੀ ਕੀਤੇ ਆ, ਕਿਆ ਉਹਨਾਂ ਨੂੰ ਤੁਹਾਡੇ ਕੋਲ ਡਰ ਲੱਗ ਗਿਆ ਕਿ ਕਿਤੇ ਕੰਮ ਕੀਤੇ ਆ, ਚੰਗੇ ਕੰਮ ਕਰ ਚੁੱਕੇ ਹੋ ਤੁਸੀਂ, ਲੋਕਾਂ ਵਿੱਚ ਕਾਫੀ ਆ ਤੁਹਾਡਾ ਪਿਆਰ ਹੈ, ਪਿਆਰ ਦੇਖ ਕੇ ਇੱਕ ਡਰ ਹੁੰਦਾ, ਡਰ ਲੱਗ ਜਾਂਦਾ ਲੋਕਾਂ ਨੂੰ, ਮਹਿਸੂਸ ਹੋਣ ਲੱਗ ਪੈਂਦਾ ਕਿ ਅਸੀਂ ਡਰ ਗਏ ਹਾਂ ਜੀ।
ਦੇਖੋ, ਪਹਿਲੀ ਗੱਲ ਇਹ ਆ ਵੀ ਇਹ ਤੇ ਇੰਨੇ ਕੁ ਬੁਖਲਾਏ ਹੋਏ ਸੀ। ਪਹਿਲਾਂ ਮੇਰਾ ਜਿਹੜਾ ਜ਼ੋਨ ਬਣਦਾ, ਇਹ ਜਿਹੜਾ ਆਪਣਾ ਮਨਵਾਲ ਜ਼ੋਨ, ਇਹ ਇਹਨਾਂ ਨੇ ਐਸਸੀ ਕੀਤਾ। ਫਿਰ ਮੈਂ ਜਿੱਥੋਂ ਸੰਮਤੀ ਲੜੀ ਸੀ ਪਿਛਲੀ ਵਾਰੀ, ਮੇਰੀ ਉਹ ਸੰਮਤੀ ਐਸਸੀ ਇਹਨਾਂ ਨੇ ਰਿਜ਼ਰਵ ਕਰਤੀ। ਠੀਕ ਹੈ ਜੀ, ਚਲੋ ਕੋਈ ਗੱਲ ਨਹੀਂ, ਐਸਸੀ ਭਾਈਚਾਰੇ ਦਾ ਸਾਡਾ ਕੋਈ ਹੋਰ ਬੰਦਾ, ਸਾਡਾ ਵਰਕਰ ਲੜੇਗਾ, ਕੋਈ ਗੱਲ ਨਹੀਂ ਹੈ। ਮਾਧੋਪੁਰ ਜ਼ੋਨ ਜਿਹੜਾ ਜਨਰਲ ਹੋ ਗਿਆ ਜੀ, ਮੈਂ ਮਾਧੋਪੁਰ ਜ਼ੋਨ ਤੋਂ ਅਪਲਾਈ ਕੀਤਾ ਜੀ। ਠੀਕ ਹੈ ਜੀ। ਫਿਰ ਮਾਧੋਪੁਰ ਜਿਹੜੇ ਪਿੰਡ ਦੇ ਕੁਝ ਬੰਦੇ ਸਾਡੇ ਸੀਗੇ, ਇੱਕ ਬੀਜੇਪੀ ਚ ਚਲਾ ਗਿਆ ਸਾਡੇ ਇਧਰੋਂ, ਉਹ ਬੰਦੇ ਦਾ ਰਿਕਾਰਡ ਵੀ ਸਹੀ ਨਹੀਂ ਸੀ। ਜਿਹਦਾ ਰਿਕਾਰਡ ਸਹੀ ਨਹੀਂ ਹੈ, ਪਾਰਟੀ ਉਹਨੂੰ ਟਿਕਟ ਨਹੀਂ ਦਿੰਦੀ ਜੀ। ਉਹਦੇ ਚ ਨਾ ਕੋਈ ਅਲਵਿੰਦਰ ਦਾ ਕੋਈ ਦੋਸ਼ ਹੈ ਤੇ ਨਾ ਕਿਸੇ ਐਮਐਲਏ ਦਾ, ਨਾ ਕਿਸੇ ਐਮਪੀ ਦਾ। ਇਹ ਪਾਰਟੀ ਦਾ ਕ੍ਰਾਈਟੇਰੀਆ ਕਿ ਜੋ ਜਿਹੜਾ ਬੰਦਾ ਜਿਹਦੀ ਛਵੀ ਜਿਹੜੀ ਉਹ ਸਾਫ਼ ਨਹੀਂ ਹੈ, ਜਿਹੜਾ ਬੰਦਾ ਕਰੈਕਟਰ ਵਾਈਜ਼ ਅੱਛਾ ਨਹੀਂ ਹੈ, ਠੀਕ ਹੈ ਜੀ, ਉਹਨਾਂ ਨੂੰ ਬਿਲਕੁਲ ਟਿਕਟ ਨਹੀਂ ਮਿਲਣੀ।
ਸਰ, ਦੇਖਣ ਨੂੰ ਮਿਲਦਾ ਹੈ, ਪਹਿਲਾਂ ਵੀ ਕਾਫੀ ਜ਼ਿਆਦਾ ਸਰਕਾਰਾਂ ਆਈਆਂ, ਤੁਹਾਡੀ ਵੀ ਸਰਕਾਰ ਆਈ, ਆਮ ਆਦਮੀ ਬੀਜੇਪੀ ਦੀ ਸਰਕਾਰ ਵੀ ਆਈ, ਲੇਕਿਨ ਆਮ ਆਦਮੀ ਸਰਕਾਰ ਦੇ ਵਿੱਚ ਇਵੇਂ ਕਿੱਦਾਂ ਧੱਕਾ ਚੱਲਦਾ ਪਿਆ ਹੈ? ਕਿਉਂ ਇਹ ਕੋ- ਮੁਕਾਬਲਾ ਨਹੀਂ ਕਰਾਉਣਾ ਚਾਹੁੰਦੇ, ਪਹਿਲਾਂ ਹੀ ਟਿਕਟਾਂ ਕਟਾ ਕੇ ਆਪਣੇ ਆਪ ਨੂੰ ਜਿੱਤ ਕਰ ਦਿਖਾਉਣਾ ਚਾਹੁੰਦੇ ਆ?
ਤੁਸੀਂ ਗੱਲ ਕੀਤੀ ਨਾ ਵੀ ਡਰ ਗਏ, ਬਿਲਕੁਲ ਡਰੇ ਹੋਏ ਆ, ਬਿਲਕੁਲ ਡਰੇ ਹੋਏ ਆ। ਔਰ ਲੋਕਾਂ ਨੂੰ ਕੀ ਕਹਿੰਦੇ ਆ ਇਹ ਲੋਕ, ਸੱਤਰ ਸਾਲ ਬੜਾ ਲੁੱਟਿਆ ਕਾਂਗਰਸ। ਉਹ ਲੁੱਟਣ ਵਾਲੇ ਤਾਂ ਤੁਸੀਂ ਆਪ ਚ ਚਲ ਗਏ। ਇੱਥੇ ਕਾਂਗਰਸ 'ਚ ਉਹੀ ਨੇ। ਇਹ ਕਾਂਗਰਸ ਹੁਣ ਉਹ ਬੰਦਿਆਂ ਦੀ ਹੈ ਜਿਹੜੇ ਬੰਦਿਆਂ ਦੀ ਛਵੀ ਸਾਫ਼ ਹੈ। ਕੀ ਲੋਕਾਂ ਨੂੰ ਕਹਿੰਦੇ ਕਿ ਅਲਵਿੰਦਰ ਸਿੰਘ ਦੀ ਛਵੀ ਸਾਫ਼ ਨਹੀਂ ਹੈ, ਅਲਵਿੰਦਰ ਨੇ ਕੁਝ ਕੀਤਾ ਨਹੀਂ ਹੈ? ਲੋਕਾਂ ਨੂੰ ਪਤਾ ਹੈ ਚੇਅਰਮੈਨ ਨੇ ਕਿੰਨੇ ਕੰਮ ਕੀਤੇ ਆਪਣੇ ਟੈਨਿਓਰ 'ਚ। ਮੈਂ ਕਹਿੰਦਾ ਚਾਰ ਸਾਲ ਹੋ ਗਏ ਆ, ਇਹ ਕਾਂਗਰਸ 'ਚੋਂ ਛਾਲ ਮਾਰ ਕੇ ਜਿਹੜਾ ਕੈਂਡੀਡੇਟ ਸਾਡਾ ਜ਼ਿਲ੍ਹਾ ਪਰਿਸ਼ਦ ਦਾ ਉਧਰ ਗਿਆ ਸੀ, ਇੱਕ ਮਨਵਾਲ ਤੋਂ ਇਹਦੇ ਨਾਲ ਆਂਦਾ। ਉਹ ਮੈਂ ਇਹਨਾਂ ਦੋਨਾਂ ਨੂੰ ਪੁੱਛਣਾ ਚਾਹੁੰਦਾ, ਉਹ ਤੁਸੀਂ ਚਲ ਗਏ ਉਹ ਆਮ ਆਦਮੀ ਪਾਰਟੀ 'ਚ, ਕਿਹੜਾ ਕੰਮ ਕੀਤਾ ਚਾਰ ਸਾਲ 'ਚ ਤੁਸੀਂ?
ਜੀ।
ਕੀ ਕੀਤਾ ਹੈ? ਇੱਥੇ ਸ਼ਰੇਆਮ ਦਰਿਆ 'ਚ ਰੋਜ਼ ਡੰਗਰ ਟੱਪਦੇ ਆ, ਕਿਆ ਬੰਦ ਹੋ ਗਏ? ਸ਼ਰੇਆਮ ਇੱਥੇ ਚਿੱਟਾ ਵਿਕਦਾ, ਕਿਆ ਬੰਦ ਕਰਾਇਆ ਤੁਸੀਂ? ਔਰ ਕੌਣ ਵੇਚ ਰਿਹਾ? ਜਿਹੜੇ ਉਹਦੇ ਆਲੇ ਦੁਆਲੇ ਆ, ਦੇਖ ਲਓ, ਜਿਹੜੇ ਉਹਦੇ ਆਲੇ ਦੁਆਲੇ ਆ, ਜਿਹੜਾ ਜ਼ਿਲ੍ਹਾ ਪਰਿਸ਼ਦ ਦੀਆਂ ਵੋਟਾਂ 'ਚ ਮੰਗਦਾ ਹੈ। ਠੀਕ ਹੈ ਜੀ। ਤੇ ਜਿਹਨੂੰ ਇਹ ਜ਼ਿਲ੍ਹਾ ਪਰਿਸ਼ਦ ਦੀ ਟਿਕਟ ਦਿੱਤੀ ਹੈ ਮੁੰਡੇ ਨੂੰ, ਮਿਰਜ਼ਾਪੁਰ ਤੋਂ ਸਰਪੰਚ ਨੂੰ, ਉਹਨੂੰ ਰਾਤ ਨੂੰ ਕਾਲ ਆਉਂਦੀ ਹੈ ਬਾਰਾਂ ਸਾਢੇ ਬਾਰਾਂ ਵਜੇ ਕਿ ਜੇ ਤੂੰ ਆਪਣੇ ਕਾਗਜ਼ ਕੱਲ ਨਹੀਂ ਚੁੱਕੇ ਤੇ ਤੈਨੂੰ ਗੋਲੀ ਮਾਰ ਦਿਆਂਗੇ। ਇਹ ਇਹ ਜਿਹੜਾ ਨਾ ਇਹ ਚੀਜ਼ ਇੱਥੇ ਨਹੀਂ ਚੱਲਣੀ ਆਮ ਆਦਮੀ ਪਾਰਟੀ ਨੂੰ, ਮੈਂ ਦੱਸ ਦਿਆਂ, ਇਹ ਲੋਕ ਇਹ ਬਰਦਾਸ਼ਤ ਨਹੀਂ ਕਰਨਗੇ ਗੁੰਡਾਗਰਦੀ। ਠੀਕ ਹੈ ਜੀ। ਹੋਰ ਅਸੀਂ ਸੌ ਪਰਸੈਂਟ ਇੱਥੋਂ ਕਾਂਗਰਸ ਦੀ ਸੀਟ ਜਿੱਤ ਕੇ ਦਿਆਂਗੇ। ਔਰ ਇਹ ਮੈਂ ਨਹੀਂ ਜਿਤਾਣੀ, ਲੋਕਾਂ ਨੇ ਜਿਤਾਣੀ ਹੈ, ਜਿਨ੍ਹਾਂ ਨੂੰ ਪਤਾ ਹੈ ਕਿ ਜੇ ਆਮ ਆਦਮੀ ਪਾਰਟੀ ਇੱਥੇ ਬਣਦੀ ਹੈ ਤਾਂ ਗੁੰਡਾਗਰਦੀ ਹੋਰ ਵਧਣ ਵਾਲਾ ਕੰਮ ਹੈ।
ਪੰਜਾਬ ਦੇ ਹਾਲਾਤਾਂ ਦੀ ਗੱਲ ਕੀਤੀ ਜਾਵੇ ਤਾਂ ਜਦੋਂ ਦੀ ਸਰਕਾਰ ਬਣੀ ਆ ਤੇ ਕਿੱਦਾਂ ਦੇ ਹਾਲਾਤ, ਪਹਿਲਾਂ ਵੀ ਤੁਸੀਂ ਹਾਲਾਤ ਦੇਖ ਕੇ ਤੇ ਹੁਣ ਦੀ ਗੱਲ ਕੀਤੀ, ਪੰਜਾਂ ਸਾਲਾਂ ਚਾਰਾਂ ਸਾਲਾਂ ਦੇ ਵਿੱਚ ਕਿੱਦਾਂ ਦੇ ਹਾਲਾਤ ਹੈ?
ਹਾਲਾਤ ਅੱਜ ਤੁਸੀਂ ਨਵੀਂ ਫਾਰਚੂਨਰ ਗੱਡੀ ਲੈ ਆਓ, ਸ਼ਾਮੀ ਤੁਹਾਨੂੰ ਫੋਨ ਆਇਆ ਨਾ ਵੀਹ ਲੱਖ ਰੁਪਈਆ ਮੈਨੂੰ ਦੇ ਦੇ ਬਈ, ਇਹ ਕਦੀ ਅਕਾਲੀਆਂ ਦੇ ਟਾਈਮ ਨਹੀਂ ਹੋਇਆ, ਇਹ ਕਦੀ ਕਾਂਗਰਸ ਦੇ ਟਾਈਮ ਨਹੀਂ ਹੋਇਆ। ਇਹ ਤਿੰਨ ਚਾਰ ਇਹ ਤਿੰਨ ਤਿੰਨ ਕੁ ਸਾਲ ਦੀ ਰੀਤ ਚੱਲੀ, ਚਾਰ ਸਾਲ ਦੀ, ਜਦੋਂ ਇਹ ਆਏ ਆ। ਤੇ ਇੱਕ ਉਹਨਾਂ ਦਾ ਮੁੱਖ ਮੰਤਰੀ ਆ, ਉਹ ਕੀ ਕਹਿੰਦਾ, ਉਹ ਇਹਨਾਂ ਨੇ ਪੈਦਾ ਕੀਤੇ ਆ। ਉਹ ਇਹ ਸਟੇਜ ਦੇ ਡਰਾਮੇ ਨਹੀਂ ਚੱਲ ਰਹੇ ਮੁੱਖ ਮੰਤਰੀ ਸਾਹਿਬ, ਇਹ ਲੋਕਾਂ ਦੀ ਜਾਨ ਮਾਲ ਦੀ ਰਾਖੀ ਕਰਨ ਵਾਸਤੇ ਲੋਕਾਂ ਨੇ ਤੁਹਾਨੂੰ ਵੋਟਾਂ ਪਾਈਆਂ ਕਿ ਬਦਲਾਅ ਤੇ ਬਦਲਾਅ ਤੁਸੀਂ ਬੜਾ ਵਧੀਆ ਦੱਸਣ ਡਏ ਹੋ ਲੋਕਾਂ ਨੂੰ।
ਜੀ ਜੀ
ਮੈਨੂੰ ਕਿੰਨੀਆਂ ਫਿਰੌਤੀ ਦੀਆਂ ਕਾਲਾਂ ਆਈਆਂ, ਕਦੀ ਕਰੋੜ ਰੁਪਈਆ ਮੰਗਦੇ ਆ, ਕਦੀ ਡੇਢ ਕਰੋੜ ਰੁਪਈਆ ਮੰਗਦੇ ਆ। ਇਹ ਇਹ ਹਾਲਾਤ ਹੈ ਅੱਜ ਦੇ। ਔਰ ਮੈਂ ਲੋਕਾਂ ਨੂੰ ਅਪੀਲ ਕਰਨਾ ਚਾਹੁੰਦਾ, ਬਚਾ ਲਓ ਪੰਜਾਬੀਓ ਆਪਣਾ ਪੰਜਾਬ ਇਹਨਾਂ ਲੋਟੂਆਂ ਤੋਂ। ਕਿਉਂ ਕਿੰਨਾ ਚਿਰ ਕਿੰਨਾ ਚਿਰ ਇਹ ਆਪ ਨੇ ਜਿਹਨੂੰ ਟਿਕਟ ਦਿੱਤੀ ਹੈ ਜ਼ਿਲ੍ਹਾ ਪਰਿਸ਼ਦ ਦੀ, ਕਿੰਨਾ ਚਿਰ ਕਾਂਗਰਸ ਚ ਰਿਹਾ? ਕਿਹੜੀ ਟਿਕਟ ਦੇ ਦਿੱਤੀ ਕਾਂਗਰਸ ਨੇ ਇਹਨਾਂ ਨੂੰ, ਇਹ ਦੱਸਣ ਕਿਉਂ ਨਹੀਂ ਦਿੱਤੀ? ਛਵੀ ਦਾ ਛਵੀ ਕਿਹਦੀ ਸਹੀ ਹੈ ਕਿਹਦੀ ਨਹੀਂ, ਸਭ ਪਤਾ ਪਾਰਟੀ ਨੂੰ। ਠੀਕ ਹੈ ਜੀ।
ਜੀ।
ਹੋਰ ਦੂਸਰੀ ਗੱਲ ਮੈਂ ਇਹ ਵੀ ਦੱਸਣਾ ਚਾਹੁੰਦਾ ਮੇਰੇ ਵੀਰ ਜੀ, ਹਜੇ ਸਾਲ ਪਹਿਲਾਂ ਤੁਸੀਂ ਸਰਪੰਚੀ ਦਾ ਇਲੈਕਸ਼ਨ ਲੜਿਆ, ਕਿੰਨੀਆਂ ਕੁ ਵੋਟਾਂ ਨਾਲ ਤੁਸੀਂ ਜਿੱਤ ਗਏ ਹੋ?
ਜੀ।
ਠੀਕ ਹੈ ਜੀ। ਤੁਹਾਨੂੰ ਪਿੰਡ ਵਾਲਿਆਂ ਨੇ ਨਕਾਰਿਆ ਤੇ ਤੁਸੀਂ ਚੱਲ ਪਏ ਜ਼ਿਲ੍ਹਾ ਪਰਿਸ਼ਦ ਦੀਆਂ ਵੋਟਾਂ ਲੈਣ। ਤੁਸੀਂ ਮੇਰੀ ਫਾਈਲ ਕਟਾਈ ਹੈ, ਮੈਨੂੰ ਕੋਈ ਦਿੱਕਤ ਨਹੀਂ। ਮੇਰੀ ਵਾਈਫ ਨੇ ਸੰਮਤੀ ਦੀ ਭਰੀ, ਉਹਦੀ ਕਟਾਈ ਹੈ, ਕੋਈ ਗੱਲ ਨਹੀਂ। ਜਿਹੜੇ ਲੜ ਰਹੇ ਆ ਸਮਝ ਲਓ ਉਹ ਵੀ ਅਸੀਂ ਲੜ ਰਹੇ ਆ। ਇਸ ਕਰਕੇ ਅਸੀਂ ਆਪਣੇ ਵਰਕਰਾਂ ਨੂੰ ਜਿਹੜਾ ਹੈ ਟਿਕਟ ਦਿੱਤੀ ਹੈ। ਸਾਡੇ ਵਰਕਰ ਜਿਹੜੇ ਹੈ, ਇਹ ਕਾਂਗਰਸ ਪਾਰਟੀ ਇਕਜੁੱਟ ਹੈ ਔਰ ਸਾਰੇ ਇਹ ਸਾਡੇ ਵਰਕਰਾਂ ਨੂੰ ਵੋਟਾਂ ਪਾ ਕੇ ਆਪਣੀ ਕਾਂਗਰਸ ਨੂੰ ਕਾਮਯਾਬ ਕਰਨਗੇ, ਕਿਉਂਕਿ ਪੰਜਾਬੀਆਂ ਕੋਲ ਇੱਕੋ ਵਿਕਲਪ ਹੈ, ਜੇ ਪੰਜਾਬ ਨੂੰ ਬਚਾਉਣਾ ਤੇ ਕਾਂਗਰਸ ਨੂੰ ਅੱਗੇ ਲਿਆਉਣਾ ਪਏਗਾ, ਨਹੀਂ ਤੇ ਇਹਨਾਂ ਨੇ ਪੰਜਾਬ ਦਾ ਬੇੜਾ ਗਰਕ ਕਰ ਦੇਣਾ। ਕਰ ਤੇ ਦਿੱਤਾ ਆਲਰੇਡੀ। ਤੁਸੀਂ ਗੁਰਦਾਸਪੁਰ ਚਲ ਜਾਓ ਕਿਤੇ, ਰੋਜ਼ ਸੁਣੋ ਗੋਲੀ ਚੱਲ ਰਹੀ ਹੈ ਜੀ, ਅੱਜ ਇੱਥੇ ਉਹਦਾ ਕਤਲ ਹੋ ਗਿਆ, ਅੱਜ ਉਹਦਾ ਕਤਲ ਹੋ ਗਿਆ। ਜੇ ਕੋਈ ਵਿਚਾਰਾ ਨਵੀਂ ਗੱਡੀ ਲੈ ਲੈਂਦਾ, ਸ਼ਾਮ ਨੂੰ ਤੇ ਗੇਟ ਤੇ ਗੋਲੀਆਂ ਚੱਲ ਜਾਂਦੀਆਂ, ਲਿਆ ਪਈ ਇੰਨੇ ਲੱਖ। ਇਸ ਇਹ ਸਾਰਾ ਜਿਹੜਾ ਹੈ, ਇਹ ਸਾਰਾ ਪ੍ਰੋਪੇਗੈਂਡਾ ਜਿਹੜਾ ਇਹਦਾ ਆਮ ਆਦਮੀ ਪਾਰਟੀ ਦਾ। ਇਸ ਕਰਕੇ ਜਿਹੜਾ ਹੈ ਮੈਂ ਲੋਕਾਂ ਨੂੰ ਅਪੀਲ ਕਰਨਾ ਚਾਹੁੰਦਾ, ਆਮ ਆਦਮੀ ਪਾਰਟੀ ਨੂੰ ਵੋਟਾਂ ਨਾ ਪਾਇਓ, ਬਾਕੀ ਜਿਹੜਾ ਆਪਣਾ ਮਨ ਬਣਾਓ, ਜਿਹੜਾ ਤੁਹਾਨੂੰ ਛਵੀ ਜਿਹਦੀ ਚੰਗੀ ਹੈ ਉਸ ਨੂੰ ਵੋਟਾਂ ਪਾਓ। ਔਰ ਇਹਨਾਂ ਦੇ ਐਮਐਲਏ ਦਾ ਬਿਆਨ ਕੀ ਹੈ ਤੁਹਾਡੇ ਡੇਰਾ ਬਾਬਾ ਨਾਨਕ ਤੋਂ? ਉਹ ਜੀ ਕਹਿੰਦਾ ਪੱਗਾਂ ਨੂੰ ਕਿਹੜੇ ਕਿੱਲ ਲੱਗੇ ਹੁੰਦੇ ਆ। ਠੀਕ ਹੈ ਜੀ। ਔਰ ਪੱਗ ਦਾ ਇੰਨਾ ਆਦਰ ਸਨਮਾਨ ਕੀਤਾ, ਭਾਵੇਂ ਉਹ ਬੀਜੇਪੀ ਭਾਵੇਂ ਅਕਾਲੀ ਦਲ, ਪੰਜਾਬ ਦੀ ਮੈਂ ਗੱਲ ਕਰਦਾ। ਠੀਕ ਹੈ ਜੀ। ਇਹ ਪਹਿਲੀ ਪਾਰਟੀ ਦੇਖੀ ਹੈ ਜਿਹੜੀ ਵੀ ਉਹ ਜਿਹੜੀ ਈਸਟ ਇੰਡੀਆ ਕੰਪਨੀ ਇਹਨਾਂ ਦੇ ਦਿੱਲੀਓਂ ਆਈ ਹੈ, ਉਹਨਾਂ ਦੇ ਇਹਨਾਂ ਨੂੰ ਲੁੱਟੋ ਵੀ ਤੇ ਇਹਨਾਂ ਨੂੰ ਕੁੱਟੋ ਵੀ, ਤੇ ਉਸ ਤੋਂ ਬਾਅਦ ਉਹਨਾਂ ਨੇ ਦਿੱਲੀ ਦਿੱਲੀ ਚੱਲ ਜਾਣਾ ਸਾਡੇ ਪੰਜਾਬੀਆਂ ਦਾ ਨੁਕਸਾਨ ਕਰਕੇ।
ਸਰ, ਇਹ ਵੀ ਕਿਹਾ ਗਿਆ ਸੀ ਕਿ ਪੱਗਾਂ ਕਿਹੜੀਆਂ ਲੱਥਦੀਆਂ ਵੀ ਐ, ਉਹ ਵੱਜਦੀਆਂ ਵੀ ਹੈਗੀਆਂ। ਇਹ ਪੱਗ ਨਹੀਂ ਹੁੰਦੀ ਕਿ ਦਸਤਾਰ ਹੁੰਦੀ ਹੈ, ਜਿਹੜੇ ਗੁਰੂ ਪੀਰਾਂ ਨੇ ਸਾਡੀ ਧਰਤੀ ਨੂੰ ਆਜ਼ਾਦ ਕੀਤਾ ਸੀ। ਲੇਕਿਨ ਕਿਵੇਂ ਦੇਖਦੀ ਆਮ ਆਦਮੀ ਪਾਰਟੀ ਨੂੰ?
ਦੇਖੋ, ਆਮ ਆਦਮੀ ਜਿਸ ਬੰਦੇ ਨੂੰ ਇਹ ਬੰਦਾ ਉਹ ਗੱਲਾਂ ਕਰਦਾ ਜਿਹਨੂੰ ਪੱਗ ਦਾ ਕੋਈ ਸਤਿਕਾਰ ਨਹੀਂ ਹੈ। ਜਿਸ ਬੰਦੇ ਨੂੰ ਪੱਗ ਦਾ ਇੱਕ ਸਤਿਕਾਰ ਹੈ, ਉਹ ਹਮੇਸ਼ਾ ਜਿਹਨੇ ਪੱਗ ਬੰਨੀ ਹੋਏਗੀ ਉਹਨੂੰ ਬੁਲਾਏਗਾ ਸਰਦਾਰ ਜੀ ਕਰਕੇ, ਤੇ ਜਿਹਨੂੰ ਪੱਗ ਦਾ ਪਤਾ ਹੀ ਨਹੀਂ ਹੈ, ਹੁਣ ਜਿਹੜੀ ਦਿੱਲੀਓਂ ਆਈ ਹੈ ਈਸਟ ਇੰਡੀਆ ਕੰਪਨੀ, ਜਿਹੜੀ ਉਹਨਾਂ ਦੀ ਬੋਲੀ ਆ ਉਹੀ ਇਹ ਥੱਲੇ ਵਾਲੇ ਕੁੱਕੜ ਬੋਲਦੇ ਆ।
ਹੁਣ ਪਿੱਛੇ ਹੜ੍ਹਾਂ ਦਾ ਇੰਨਾ ਇੰਨੀ ਮਾਰ ਪਈ ਸਾਡੇ ਲੋਕਾਂ ਨੂੰ, ਕਿੱਥੇ ਹੀ ਮੁੱਖ ਮੰਤਰੀ ਜਾ ਕੇ ਉੱਥੇ ਹਸਪੀਟਲ ਦਾਖਲ ਹੋ ਗਿਆ? ਮੈਨੂੰ ਦੱਸੋ ਕਿਹੜੇ ਬੰਦੇ ਨੂੰ ਅੱਜ ਤੱਕ ਕੋਈ ਮੁਆਵਜ਼ਾ ਦਸ ਪੈਸੇ ਵੀ ਮਿਲਿਆ ਹੜ੍ਹਾਂ ਦਾ? ਇਹ ਤੇ ਕਹਿੰਦੇ ਸੀ ਕੁਕੜੀ ਮ- ਮਰੀ ਤੇ ਵੀ ਮੁਆਵਜ਼ਾ ਮਿਲੇਗਾ। ਇਸ ਕਰਕੇ ਇਹ ਡਰਾਮੇਬਾਜ਼ ਪਾਰਟੀ ਹੈ ਤੇ ਲੋਕਾਂ ਨੂੰ ਮੈਂ ਕਹਿੰਦਾ ਇਹ ਹਰ ਆਪਣੀ ਗੱਲ ਤੇ ਫੇਲ ਹੋਏ ਆ ਔਰ ਇਸ ਕਰਕੇ ਇਹਨਾਂ ਦੇ ਝੂਠ 'ਚ ਨਾ ਆਇਓ ਤੇ ਕਾਂਗਰਸ ਨੂੰ ਵੋਟਾਂ ਪਾਓ। ਕਾਂਗਰਸ ਪਾਰਟੀ ਅੱਗੇ ਆਏਗੀ ਤੇ ਪੰਜਾਬ ਦਾ ਜਿਹੜਾ ਹੈ ਚੰਗੇ ਲੀਡਰ ਅੱਗੇ ਆਉਣਗੇ, ਰੰਧਾਵਾ ਸਾਹਿਬ ਵਰਗੇ, ਪ੍ਰਤਾਪ ਬਾਜਵਾ ਵਰਗੇ, ਠੀਕ ਹੈ ਜੀ, ਚਰਨਜੀਤ ਚੰਨ- ਚੰਨੀ ਵਰਗੇ ਇਹ ਲੀਡਰ ਅੱਗੇ ਆਉਣਗੇ ਤੇ ਤਦ ਹੀ ਪੰਜਾਬ ਦਾ ਬਚਾਅ ਹੈ, ਜਿਹੜੇ ਪੰਜਾਬ 'ਚ ਰਹਿ ਕੇ ਪੰਜਾਬ ਦੀ ਗੱਲ ਸੋਚਦੇ ਆ।
ਹੁਣ ਕਿਵੇਂ ਲੱਗਦਾ ਕਿ ਤੇਰੇ ਸੰਮਤੀ ਇਲੈਕਸ਼ਨਾਂ ਜਾਂ ਸਮਿਤੀ ਇਲੈਕਸ਼ਨ ਆ, ਉਹ ਉਹ ਕਹਿੰਦੇ ਪਿਆ ਕਿ ਅਸੀਂ ਜਿੱਤ ਕੇ ਝੋਲੀ ਸਾਡੀ ਸੀਟ ਪਈ ਹੈ, ਇਹ ਤੇ ਇੱਕ ਐਵੇਂ ਡਰਾਮੇਬਾਜ਼ੀ ਕਰਦਾ ਪਿਆ, ਇਹ ਤੇਰੀ ਸੀਟ ਸਰਕਾਰ ਨੇ ਨਹੀਂ ਕੱਟੀ, ਇਹ ਪ੍ਰਸ਼ਾਸਨ ਨਾਲੋਂ ਕਟੋਈ ਗਈ ਹੈ, ਸਾਡਾ ਕੋਈ ਵੀ ਲੈਣ ਦੇਣ ਨਹੀਂ ਹੈਗਾ, ਉਹ ਕਿਵੇਂ ਦੇਖਦੇ ਹੋ?
ਦੇਖੋ ਜੀ, ਪ੍ਰਸ਼ਾਸਨ ਜਿਹੜਾ ਨਾ, ਅਸੀਂ ਵੀ ਰਹੇ ਆ ਸਰਕਾਰ ਦੇ ਵਿੱਚ, ਸਾਡੇ ਵੀ ਬੰਦੇ ਆ, ਹਰੇਕ ਗੱਲ ਹਰੇਕ ਬੰਦੇ ਨੂੰ ਪਤਾ ਲੱਗਦੀ ਹੈ। ਹੁਣ ਜੇ ਇਹਨੂੰ ਬੰਦੇ ਨੂੰ ਇੱਕ ਨੂੰ ਟਿਕਟ ਦੇ ਦਿੱਤੀ ਹੈ, ਠੀਕ ਹੈ ਜੀ, ਜਿਹੜਾ ਸਾਡੇ ਕਾਂਗਰਸ ਪਾਰਟੀ ਵੱਲੋਂ ਇੱਕ ਵਰਕਰ ਹੈ ਸਾਡਾ, ਦੂਜੀ ਵਾਰੀ ਦਾ ਉਹ ਸਰਪੰਚ ਹੈ, ਠੀਕ ਹੈ ਜੀ, ਦੂਜੀ ਵਾਰੀ ਸਰਪੰਚ ਬਣਨਾ ਇੱਕ ਇੰਨੇ ਵੱਡੇ ਪਿੰਡ 'ਚ ਛੋਟੀ ਗੱਲ ਨਹੀਂ। ਦੂਜੀ ਵਾਰੀ ਦਾ ਉਹ ਸਰਪੰਚ ਹੈ, ਉਹਨੂੰ ਟਿਕਟ ਦਿੱਤੀ ਹੈ ਔਰ ਪਾਰਟੀ ਨੇ ਉਹਨੂੰ ਟਿਕਟ ਦੇ ਕੇ ਨਵਾਜ਼ਿਆ। ਹੋਰ ਉਹ ਬੰਦਾ ਇੱਕ ਵਰਕਰ ਹੈ, ਉਹ ਆਮ ਬੰਦਿਆਂ 'ਚ ਰਹਿੰਦਾ, ਆਮ ਬੰਦਿਆਂ ਦੀ ਗੱਲ ਕਰਦਾ। ਤੇ ਜਿਸ ਤਰ੍ਹਾਂ ਤੁਸੀਂ ਗੱਲ ਕੀਤੀ ਹੈ ਕਿ ਉਹਦੀ ਅਸੀਂ ਕੱਟੀ ਨਹੀਂ, ਉਹਦੀ ਇਸ ਤਰ੍ਹਾਂ, ਤੇ ਯਾਰ ਤੁਸੀਂ ਮੇਰੀ ਤੇ ਛੱਡੋ, ਜੇ ਤੁਸੀਂ ਕਹਿੰਦੇ ਹੋ ਵੀ ਠੀਕ ਹੈ ਪ੍ਰਸ਼ਾਸਨ ਨੇ ਕੱਟੀ, ਮੈਂ ਕਹਿੰਦਾ ਚਲੋ ਕੱਟਤੀ, ਠੀਕ ਹੈ ਜੀ, ਉਹ ਕੱਟਤੀ, ਉਹਨਾਂ ਨੂੰ ਛੱਡਦੀ। ਉਹ ਯਾਰ ਉਸ ਬੰਦੇ ਨੂੰ ਤੁਸੀਂ ਫੋਨ ਕਰਵਾ ਕੇ, ਗੈਂਗਸਟਰ ਕੋਲ ਫੋਨ ਕਰਵਾਉਂਦੇ ਹੋ ਰਾਤ ਨੂੰ ਵੀ ਤੈਨੂੰ ਗੋਲੀ ਮਾਰ ਦੇਣੀ, ਆਪਣੀ ਐਪਲੀਕੇਸ਼ਨ ਚੁੱਕ ਲੈ, ਇਹ ਕਿੱਥੋਂ ਦੀ ਇਨਸਾਫ? ਇਹ ਕੌਣ ਕਰਾ ਰਿਹਾ?
ਮਤਲਬ ਕਿ ਕੀ ਕਹਿਣਾ ਚਾਹੁੰਦੇ ਹੋ ਕਿ ਜਿਹੜੇ ਹਾਲਾਤ ਹੈ ਉਹ ਦਿਨ ਦਿਨ ਪ੍ਰਤੀ ਖਰਾਬ ਹੁੰਦੇ ਨਜ਼ਰ ਆਉਂਦੇ ਪਏ ਆ?
ਹਾਲਾਤ ਤੇ ਹੈ ਹੀ ਖਰਾਬ ਹੈ।
ਜੀ।
ਹਾਲਾਤ ਹੈ ਹੀ ਖਰਾਬ ਹੈ। ਇਸ ਕਰਕੇ ਇਹਨਾਂ ਨੂੰ ਹੁਣ ਪਤਾ ਲੱਗ ਗਿਆ ਵੀ ਜਿੱਤਣਾ ਜੁੱਤਣਾ ਅਸੀਂ ਐਸਾ ਵੈਸਾ ਹੀ ਹੈ, ਠੀਕ ਹੈ ਜੀ। ਉਹ ਚਾਰ ਕੁ ਗੱਡੀਆਂ ਲੈ ਕੇ ਇੱਧਰ ਨੂੰ ਤੁਰ ਪਏ ਇੱਧਰ, ਉਹਦੇ ਨਾਲ ਵੋਟਾਂ ਨਹੀਂ ਮਿਲਦੀਆਂ। ਲੋਕਾਂ ਨੇ ਮਨ ਬਣਾਇਆ ਕਾਂਗਰਸ ਨੂੰ ਵੋਟ ਕਰਨੀ ਹੈ ਔਰ ਤੁਸੀਂ ਸਤਾਰਾਂ ਤਰੀਕ ਦੇਖ ਲਿਓ, ਕਾਂਗਰਸ ਪਾਰਟੀ ਦੀ ਜਿੱਤ ਹੋਣੀ।
ਵਿਕਾਸ ਕਿਹੜੇ ਕਿਹੜੇ ਕਰਵਾਏ ਗਏ ਸੀ ਤੁਹਾਡੇ ਵੱਲੋਂ ਪਹਿਲੇ ਤੁਹਾਡੇ ਟਾਈਮ ਤੇ?
ਮੈਂ ਉਹੀ ਤੁਹਾਨੂੰ ਕਹਿਣਾ ਚਾਹੁੰਦਾ ਤੁਹਾਡੇ ਮਾਧਿਅਮ ਰਾਹੀਂ ਲੋਕਾਂ ਨੂੰ, ਜਿਨ੍ਹਾਂ ਦੇ ਕੰਮ ਹੋਇਆ ਉਹਨਾਂ ਨੂੰ ਪਤਾ ਕਿਸ ਬੰਦੇ ਨੇ ਕਰਵਾਇਆ। ਠੀਕ ਹੈ ਜੀ, ਹਜੇ ਵੀ ਜਿਹੜੀਆਂ ਪੰਚਾਇਤਾਂ ਸੀ ਉਹਨਾਂ ਦੇ ਵਿੱਚ ਚਾਲੀ ਚਾਲੀ ਤੀਹ ਤੀਹ ਲੱਖ ਰੁਪਈਆ ਪੈਂਡਿੰਗ ਸੀ ਜਦੋਂ ਇਲੈਕਸ਼ਨ ਹੋਏ ਆ। ਹੁਣ ਅੱਜ ਵੀ ਇਹ ਰੰਗਲੇ ਪੰਜਾਬ ਦੇ ਨਾਂ ਤੇ ਕਹਿੰਦੇ ਆ ਵੀ ਅਸੀਂ ਪੈਸੇ ਵੰਡ ਰਹੇ ਹਾਂ। ਉਹ ਪੈਸੇ ਤੇ ਬਲਾਕ ਸੰਮਤੀ ਦੇ ਤੁਸੀਂ ਵੰਡ ਰਹੇ ਹੋ। ਇਹਨਾਂ ਨੂੰ ਪਤਾ ਹੀ ਇਲੈਕਸ਼ਨ ਆ ਜਾਣੇ ਆ, ਚੇਅਰਮੈਨ ਸਾਡਾ ਕੋਈ ਬਣਨਾ ਨਹੀਂ, ਮੁੜ ਕੇ ਜਿਹੜਾ ਪੈਸੇ ਜਿਹੜੇ ਪਹਿਲਾਂ ਪਹਿਲਾਂ ਵੰਡ ਲਓ। ਠੀਕ ਹੈ ਜੀ, ਉਹ ਇਹਨਾਂ ਨੇ ਉਹਦੇ ਸੰਮਤੀ ਦੇ ਪੈਸੇ ਸਾਰੇ ਵੰਡੇ ਆ, ਟਾਈਡ ਅਨਟਾਈਡ ਗ੍ਰਾਂਟ ਵੰਡੀ ਹੈ। ਔਰ ਜਿਹੜਾ ਤੁਸੀਂ ਮੇਰੀ ਟੈਨਿਓਰ ਦੀ ਗੱਲ ਕਰਦੇ ਹੋ, ਚਾਰ ਸਾਲ ਦੇ ਵਿੱਚ ਅੱਤੇ ਪਰ ਚਲ ਜਾਓ, ਉੱਥੇ ਵੱਡੀ ਵਾਟਰ ਸਪਲਾਈ, ਮੇਰੇ ਪਿੰਡ ਚ ਆ ਜਾਓ, ਵੱਡੀ ਵਾਟਰ ਸਪਲਾਈ, ਚਚੇਲੀ ਚਲ ਜਾਓ, ਵਾਟਰ ਸਪਲਾਈ। ਔਰ ਘੱਟ ਤੋਂ ਘੱਟ ਤੀਹ ਤੋਂ ਪੈਂਤੀ ਜਿਹੜੇ ਆਪਾਂ ਡੀਪ ਬੋਰ ਦਿੱਤੇ ਆ, ਉਹ ਕਿਸੇ ਵੀ ਪਿੰਡ 'ਚ ਚਲੇ ਜਾਓ ਤੇ ਜਿਹੜੇ ਡਰੇਨਿੰਗ ਦੇ ਕੰਮ ਕਹਿ ਲਓ ਜਾਂ ਕੋਈ ਗਲੀਆਂ ਦੇ ਕੰਮ ਕਹਿ ਲਓ ਜਾਂ ਬੀਪੀਐਲ ਕਾਰਡ ਕਹਿ ਲਓ, ਅਸੀਂ ਤੇ ਬੀਪੀਐਲ ਕਾਰਡ ਬਣਾਏ ਹੀ ਆਪਣੀ ਸਰਕਾਰ 'ਚ, ਇਹਨਾਂ ਤੇ ਕੱਟੇ ਆ ਇਹਨਾਂ ਨੇ ਸਾਰੇ ਕਾਰਡ ਕੱਟੇ ਆ ਲੋਕਾਂ ਦੇ।
ਜੀ।
ਔਰ ਉਹ ਬੀਪੀਐਲ ਕਾਰਡ ਤੋਂ ਹੀ ਅੱਗੇ ਜਿਹੜਾ ਤੁਹਾਡਾ ਆਯੁਸ਼ਮਾਨ ਕਾਰਡ ਬਣਦਾ, ਜਿਹਦੇ 'ਚ ਲੋਕਾਂ ਦੀ ਸਿਹਤ ਸਹੂਲਤ ਦਾ ਕੰਮ ਹੈ। ਹੁਣ ਇਹ ਢੰਡੋਰਾ ਪਿੱਟਦੇ ਆ ਜੀ, ਅਸੀਂ ਦਸ ਲੱਖ ਦਾ ਉਹ ਕਰਤਾ ਦਾ। ਯਾਰ ਪਹਿਲਾਂ ਵੀ ਤੇ ਪੰਜ ਸਾਢੇ ਪੰਜ ਲੱਖ ਦਾ ਸੀ।
ਜੀ।
ਜਦੋਂ ਦੀ ਇਹ ਸਰਕਾਰ ਆਈ ਹੈ, ਕਿਸੇ ਦਾ ਆਯੁਸ਼ਮਾਨ ਕਾਰਡ ਚੱਲਿਆ ਹੀ ਨਹੀਂ ਹੈ। ਕਾਂਗਰਸ ਦਾ ਟਾਈਮ ਚੱਲਦਾ ਰਿਹਾ, ਹੁਣ ਕਿਉਂ ਨਹੀਂ ਚੱਲ ਰਿਹਾ?
ਜੀ।
ਇਹ ਤੇ ਇਹ ਲੋਕਾਂ ਨੂੰ ਲੋਕਾਂ ਦੀ ਸਿਹਤ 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 ਸਹੂਲਤ ਜਿਹੜੀ ਉਹ ਵੀ ਇਹਨਾਂ ਨੇ ਖੋਹ ਲਈ ਹੈ।
ਸਰ, ਦੇਖਣ ਨੂੰ ਮਿਲਦਾ ਹੈ ਕਿ ਕਿੱਦਾਂ ਤੁਸੀਂ ਦੱਸਿਆ ਕਿ ਉਹ ਇਲੈਕਸ਼ਨ ਲੜਦੇ ਪਏ ਔਰ ਲਾਗੇ ਹੀ ਕਾਫੀ ਜ਼ਿਆਦਾ ਜਿਹੜੇ ਮਾਈਨਿੰਗ ਹੁੰਦੀ ਹੈ। ਮਾਈਨਿੰਗ ਹੋਣ ਕਰਕੇ ਪਿਛਲੇ ਦਿਨੀ ਇੱਕ ਵਿਅਕਤੀ ਦੀ ਮੌਤ ਵੀ ਹੋ ਗਈ ਸੀ ਟਰੈਕਟਰ ਥੱਲੇ ਆਉਣ ਕਰਕੇ। ਲੇਕਿਨ ਅੱਜ ਦੀ ਗੱਲ ਕੀਤੀ ਹੈ, ਅੱਜ ਵੀ ਕਿਹੜੀ ਮਾਈਨਿੰਗ ਹੈ ਧੜੱਲੇ ਨਾਲ ਹੁੰਦੀ ਪਈ ਹੈ। ਮਾਨ ਸਰਕਾਰ ਤੇ ਕਹਿੰਦੇ ਕਿ ਇਸ ਪ੍ਰਕਾਰ ਦੀ ਪਾਲਿਸੀ ਨਹੀਂ ਬਣਾਈ, ਤੇ ਫਿਰ ਮਾਈਨਿੰਗ ਕਿੱਦਾਂ ਹੁੰਦੀ ਪਈ ਹੈ?
ਜਿਹੜਾ ਬੰਦਾ ਇਲੈਕਸ਼ਨ ਲੜ ਰਿਹਾ, ਮਾਈਨਿੰਗ ਦਾ ਕਿੰਗ ਹੈ ਜੀ ਉਹ।
ਜੀ।
ਉਹਨੂੰ ਪੁੱਛੋ, ਉਹਦੇ ਘਰ ਦੇ ਅੱਗੋਂ ਗੱਡੀਆਂ ਲੰਘ ਕੇ ਆਉਂਦੀ ਹੈ, ਸਾਰਾ ਪਿੰਡ ਦੁਖੀ ਹੈ। ਹੋਰ ਮੈਂ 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 ਕਿਉਂ ਕਹਿਣਾ, ਤੁਸੀਂ ਇਲਾਕੇ ਦੇ ਕਿਸੇ ਇੱਕ ਬੱਚੇ ਨੂੰ ਪੁੱਛ ਲਓ ਜਾ ਕੇ ਵੀ ਇਹ ਗੱਡੀਆਂ ਟੱਪਦੀਆਂ ਕੌਣ ਟਪਾਉਂਦਾ, ਕੌਣ ਇਹ ਕੰਮ ਕਰਾਉਂਦਾ, ਸਭ ਕੁਝ ਦੱਸਣਗੇ ਤੁਹਾਨੂੰ। ਇਸ ਕਰਕੇ ਲੋਕਾਂ ਨੂੰ ਸਭ ਪਤਾ ਹੈ ਕੌਣ ਕਿਸ ਤਰ੍ਹਾਂ ਦਾ, ਕਿੱਦਾਂ ਦਾ ਨਹੀਂ ਹੈਗਾ। ਉਹ ਇਹਨਾਂ ਨੂੰ ਤਾਂ ਡਰ ਇੰਨਾ ਮੇਰਾ ਪੈ ਗਿਆ ਵੀ ਜੇ ਆ ਗਿਆ ਤੇ ਪਤਾ ਨਹੀਂ ਡੱਬੇ 'ਚ ਕੁਝ ਨਿਕਲਣਾ ਵੀ ਹੈ ਜਾਂ ਨਹੀਂ ਨਿਕਲਣਾ। ਇਸ ਕਰਕੇ ਤਾਂ ਡਰਦੇ ਫਿਰਦੇ, ਬੁਖਲਾਏ ਫਿਰਦੇ ਆ। ਤੇ ਬੰਦਾ ਜਿਹੜਾ ਇਹ ਖੜਾ ਕੀਤਾ, ਉਹ ਵੀ ਉਹ ਉਹਨੇ ਵੀ ਇਦਾਂ ਕਰਨਾ, ਮੈਨੂੰ ਭਾਵੇਂ ਘੱਟ ਪੈਂਦੀ ਆ, ਉਹਨੂੰ ਵੱਧ ਪੈਣੀ ਆ ਮੇਰੇ ਨਾਲੋਂ ਵੀ।
ਜੀ।
ਇਸ ਕਰਕੇ ਇਹ ਢੋਲ ਜਿਹੜਾ ਇਹਨਾਂ ਨੇ ਵਜਾਣਾ ਸੀ, ਉਹ ਲਿਆ ਵਜਾ। ਹੁਣ ਸਤਾਰਾਂ ਤਰੀਕ ਢੋਲ ਢਾਲੀਓ ਵੱਜਣਾ ਇਹਨਾਂ ਦਾ, ਜੋ ਇਹਨਾਂ ਦੇ ਹਾਲਾਤ ਆ।
ਬਿਲਕੁਲ, ਕੈਂਡੀਡੇਟ ਨਾਲ ਵੀ ਗੱਲਬਾਤ ਕਰਨੇ ਆ ਔਰ ਉਹਨਾਂ ਦੇ ਵਿਚਾਰ ਸਾਂਝੇ ਕਰਵਾਉਣੇ। ਕੀ ਕਹਿਣਾ ਚਾਹੁੰਦੇ ਹੋ? ਬਿਲਕੁਲ ਗੱਲਬਾਤ ਵੀ ਕਰਾਂਗੇ ਔਰ ਜਾਣਨ ਦੀ ਕੋਸ਼ਿਸ਼। ਸਰ, ਕੀ ਨਾਮ ਆਪਣਾ?
ਮੇਰਾ ਨਾਂ ਜੀ ਸੋਮਰਾਜ ਲਾਡੀ, ਪਿੰਡ ਮਿਰਜ਼ਾਪੁਰ।
ਜੀ।
ਮੈਂ ਜ਼ਿਲ੍ਹਾ ਪਰਿਸ਼ਦ ਦਾ ਬਲਾਕ ਮਾਧੋਪੁਰ ਤੋਂ ਕਾਂਗਰਸ ਪਾਰਟੀ ਵੱਲੋਂ ਉਮੀਦਵਾਰ ਹਾਂ ਤੇ ਮੈਨੂੰ ਕਾਂਗਰਸ ਪਾਰਟੀ ਨੇ ਟਿਕਟ ਦਿੱਤੀ ਹੈ ਤੇ ਮੈਂ ਆਪਣੀ ਸੀਨੀਅਰ ਲੀਡਰਸ਼ਿਪ ਦਾ ਬਹੁਤ ਹੀ ਧੰਨਵਾਦੀ ਹਾਂ, ਜਿਨ੍ਹਾਂ ਨੇ ਮੈਨੂੰ ਇੱਕ ਛੋਟੇ ਜਿਹੇ ਵਰਕਰ ਨੂੰ ਐਡਾ ਵੱਡਾ ਮਾਣ ਬਖਸ਼ਿਆ। ਇਸ ਦੇ ਵਿੱਚ ਸਾਡੇ ਮੇਰੇ ਵੱਡੇ ਭਰਾ ਅਲਵਿੰਦਰ ਸਿੰਘ ਲਾਡੀ ਜੀ ਤੇ ਉਹਨਾਂ ਦੀ ਵੱਡੀ ਲੀਡਰਸ਼ਿਪ, ਜਿਵੇਂ ਕਿ ਰੰਧਾਵਾ ਸਾਹਿਬ ਜੀ ਤੇ ਆਪਣੇ ਬਾਜਵਾ ਸਾਹਿਬ ਜੀ ਤੇ ਨਾਲ ਹੀ ਚਰਨਜੀਤ ਚੰਨੀ ਜੀ ਤੇ ਸਾਡੇ ਪ੍ਰਦੇਸ਼ ਅਧਿਅਕਸ਼ ਸ਼੍ਰੀ ਰਾਜਾ ਵੜਿੰਗ ਜੀ ਤੇ ਸਾਡੇ ਸੁਜਾਨਪੁਰ ਹਲਕੇ ਤੋਂ ਐਮਐਲਏ ਸ਼੍ਰੀ ਨਰੇਸ਼ ਪੁਰੀ ਜੀ। ਮੈਂ ਇਹਨਾਂ ਸਾਰਿਆਂ ਦਾ ਬਹੁਤ ਹੀ ਤਹਿ ਦਿਲੋਂ ਧੰਨਵਾਦ ਕਰਦਾ ਹਾਂ ਕਿ ਜਿਨ੍ਹਾਂ ਨੇ ਇੱਕ ਪਿੰਡ ਵਿੱਚੋਂ ਇੱਕ ਛੋਟਾ ਜਿਹਾ ਕਾਰਜਕਰਤਾ ਨੂੰ, ਜਿਹੜਾ ਕਿ ਆਪਣੀ ਪਾਰਟੀ ਵਾਸਤੇ ਦਰੀਆਂ ਵਿਛਾਉਂਦਾ ਸੀ, ਲੋਕਾਂ ਨੂੰ ਇਕੱਠਾ ਕਰਦਾ ਸੀਗਾ, ਤੇ ਉਹਨੂੰ ਉਹਨਾਂ ਨੇ ਇਹ ਟਿਕਟ ਦੇ ਕੇ ਇੱਕ ਮੇਰੇ ਪਿੰਡ ਨੂੰ ਤੇ ਮੇਰੇ ਇਲਾਕੇ ਨੂੰ ਬਹੁਤ ਹੀ ਵੱਡਾ ਮਾਣ ਬਖਸ਼ਿਆ ਹੈ ਤੇ ਮੈਂ ਕਾਂਗਰਸ ਪਾਰਟੀ ਦਾ ਤਹਿ ਦਿਲੋਂ ਬਹੁਤ ਹੀ ਧੰਨਵਾਦੀ ਹਾਂ।
ਸਰ, ਦੋ ਵਾਰੀ ਤੁਸੀਂ ਦੇਖਿਆ ਕਿ ਸਰਪੰਚ ਇਲੈਕਸ਼ਨ ਵੀ ਲੜ ਚੁੱਕੇ ਹੋ, ਹੁਣ ਤੁਹਾਡੀ ਇੰਨੀ ਵੱਡੀ ਜ਼ਿੰਮੇਵਾਰੀ ਦਿੱਤੀ ਗਈ ਹੈ, ਕੀ ਕਹਿਣਾ ਚਾਹੋਗੇ ਤੁਸੀਂ?
ਦੇਖੋ ਜੀ, ਦੋ ਵਾਰ ਤਾਂ ਮੇਰੀ ਮਿਸਿਸ ਸਰਪੰਚ ਬਣੀ ਹੈ। ਇਸ ਤੋਂ ਪਹਿਲਾਂ ਮੇਰੇ ਫਾਦਰ ਸਾਹਿਬ ਜੀ ਸੰਨ ਚੁਰਾਸੀ ਦੇ ਵਿੱਚ ਜਦੋਂ ਪਿੰਡ ਦੇ ਵਿੱਚ, ਇਸ ਪੰਜਾਬ ਦੇ ਵਿੱਚ ਐਡੀ ਤਹਿਲਕਾ ਮੱਚੀ ਸੀਗੀ, ਉਦੋਂ ਮੇਰੇ ਫਾਦਰ ਸਾਹਿਬ ਸਰਪੰਚ ਸੀਗੇ। ਦੋ ਵਾਰ ਉਹ ਸਰਪੰਚ ਬਣੇ ਹੈਗੇ ਨੇ। ਤੇ ਜੋ ਵੀ ਮੈਨੂੰ ਪਾਰਟੀ ਜ਼ਿੰਮੇਵਾਰੀ ਦੇਗੀ ਜਾਂ ਦਿੱਤੀ ਹੈ, ਮੈਂ ਸਿਰ ਧਰ ਕੇ ਉਹਨੂੰ ਨਿਭਾਵਾਂਗਾ, ਕਿਉਂਕਿ ਪਾਰਟੀ ਨੇ ਜਿੰਨੀ ਵੀ ਜ਼ਿੰਮੇਵਾਰੀ ਅਜੇ ਤੱਕ ਸਾਨੂੰ ਦਿੱਤੀ ਹੈਗੀ ਆ, ਅਸਾਂ ਪਾਰਟੀ ਨੂੰ ਅਜੇ ਤੱਕ ਪਿੱਠ ਨਹੀਂ ਦਿਖਾਈ ਤੇ ਤਦ ਹੀ ਪਾਰਟੀ ਨੇ ਮੇਰੇ ਤੇ ਇੰਨਾ ਵਿਸ਼ਵਾਸ ਸਮਝ ਕੇ ਮੈਨੂੰ ਇਹਦੇ ਕਾਬਲ ਸਮਝਿਆ ਜੀ।
ਜਿਵੇਂ ਤੁਸੀਂ ਫਾਰਮ ਭਰ ਕੇ ਟਿਕਟ ਲੈ ਕੇ ਘਰ ਪੁੱਜੀ ਹੋ ਤੇ ਕੋਈ ਤੁਹਾਨੂੰ ਕਿੱਦਾਂ, ਤੁਸੀਂ ਦੱਸਿਆ ਥੋੜੀ ਦੇਰ ਪਹਿਲਾਂ ਵੀ ਕੋਲ ਲਾਡੀ ਜੀ ਨੇ ਦੱਸਿਆ ਵੀ ਕੋਲ ਵੀ ਆਈ ਹੈ ਤੁਹਾਨੂੰ, ਕਿਸ ਬੰਦੇ ਦੀ ਕੋਲ ਆਈ ਔਰ ਕੀ ਫਿਰੌਤੀ ਦੀ ਮੰਗ ਕੀਤੀ ਗਈ ਤੁਹਾਡੇ ਵੱਲੋਂ?
ਸਰ ਜੀ, ਮੈਂ ਆਪਣੀ ਕੰਪੇਨ ਕਰਕੇ ਜਿਸ ਤਰ੍ਹਾਂ ਹੀ ਘਰ ਆਇਆ ਤੇ ਮੈਂ ਰਾਤ ਨੂੰ ਰੋਟੀ ਖਾਧੀ ਹੈ ਤੇ ਮੈਂ ਸੋ ਗਿਆ। ਰਾਤ ਨੂੰ ਗਿਆਰਾਂ ਵੱਜ ਕੇ ਸਤਵੰਜਾ ਮਿੰਟ ਤੇ ਮੈਨੂੰ ਕਾਲ ਆਈ ਹੈ। ਮੈਂ ਚੁੱਕਿਆ ਫੋਨ, ਦੇਖਿਆ ਉਹ ਪਲੱਸ ਚੁਤਾਲੀ ਬਾਹਰ ਦੀ ਕਾਲ ਸੀਗੀ। ਮੈਨੂੰ ਉਹਨਾਂ ਨੇ ਪੁੰਦੇ ਸਾਥੀ ਪਹਿਲਾਂ ਇੱਕ ਲਫ਼ਜ਼ ਬੋਲਿਆ ਵਾ ਤੇ ਤੁਸੀਂ, ਮੈਂ ਰੋਹਿਤ ਸੂਰੀ ਬੋਲ ਰਿਹਾ ਜੀ, ਤੇ ਤੁਸੀਂ ਜਿਹੜਾ ਕੰਮ ਕਰ ਰਹੇ ਹੋ ਇਹ ਠੀਕ ਨਹੀਂ ਕਰ ਰਹੇ। ਤੁਸੀਂ ਕੱਲ ਅੱਠ ਤਰੀਕ ਹੈਗੀ ਆ, ਆਪਣੀ ਜਾ ਕੇ ਫਾਈਲ ਚੁੱਕ ਲਓ ਤੇ ਨਹੀਂ ਤੇ ਆਉਣ ਵਾਲਾ ਵਕਤ ਤੁਹਾਡੇ ਵਾਸਤੇ ਬਹੁਤ ਮਾੜਾ ਹੋਏਗਾ ਜੀ। ਫਿਰ ਮੈਨੂੰ ਮੈਂ ਉਹਨੂੰ ਪੁੱਛਿਆ, ਉਹ ਕਹਿੰਦਾ ਤੂੰ ਡਰਿੰਕ ਕਰਨਾ। ਅਜੇ ਤੱਕ ਮੇਰੇ ਪਰਿਵਾਰ ਦੇ ਵਿੱਚ ਕਿਸੇ ਵੀ ਆਦਮੀ ਨੇ ਕੋਈ ਡਰਿੰਕ ਨਹੀਂ ਕੀਤਾ। ਸਾਡੇ ਉੱਤੇ ਜਿਹੜੇ ਮਰਜ਼ੀ ਕੋਈ ਐਲੀਗੇਸ਼ਨ ਲਾਏ, ਸਾਨੂੰ ਕੋਈ ਦਾ ਅਫਸੋਸ ਨਹੀਂ ਹੈਗਾ, ਪਰ ਮੈਂ ਇਹਨਾਂ ਗੁਰੂ ਮਹਾਰਾਜ ਨੂੰ ਮੰਨ ਕੇ ਕਹਿਣਾ ਕਿ ਅਜੇ ਤੱਕ ਅਸੀਂ ਕੋਈ ਡਰਿੰਕ ਨਹੀਂ ਕੀਤਾ ਹੈਗਾ। ਨਾਲ ਹੀ ਇੱਥੇ ਜੋ ਵੀ ਗੱਲਾਂ ਕਰ ਰਹੇ ਨੇ ਤੇ ਇਹ ਇਸ ਤਰ੍ਹਾਂ ਆਦਮੀ ਆ ਜਾਂ ਇਸ ਤਰ੍ਹਾਂ ਦਾ, ਮੈਨੂੰ ਉਹਦੇ ਨਾਲ ਕੋਈ ਮਤਲਬ ਨਹੀਂ ਆ। ਮੈਨੂੰ ਆਪਣੀ ਛਵੀ ਦਾ ਪਤਾ ਹੈਗਾ ਆ। ਮੈਂ ਕਿਸੇ ਵਾਸਤੇ ਕੋਈ ਵੀ ਮਾੜੀ ਗੱਲ ਨਹੀਂ ਕਰਨਾ ਚਾਹੁੰਦਾ, ਕਿਉਂਕਿ ਅੱਜ ਅਸੀਂ ਕਿਸੇ ਦੇ ਉੱਪਰ ਇੱਕ ਉਂਗਲ ਚੁਕਾਵਾਂਗੇ ਤੇ ਚਾਰ ਉਂਗਲਾਂ ਸਾਡੀ ਤਰਫ ਹੋਣਗੀਆਂ।
ਤੇ ਮੈਂ ਆਪਣੀ ਸਫਾਈ ਨਹੀਂ ਦੇਣਾ ਚਾਹੁੰਦਾ। ਇਲਾਕੇ ਨੂੰ ਮੇਰੇ ਨੂੰ ਮੇਰਾ ਪਤਾ ਹੈਗਾ ਆ, ਮੇਰੇ ਪਿੰਡ ਨੂੰ, ਮੇਰੇ ਇਲਾਕੇ ਨੂੰ, ਜੋ ਆਸ-ਪਾਸ ਦੀ ਦੁਨੀਆ ਹੈਗਾ, ਉਹਨਾਂ ਨੂੰ ਪਤਾ ਹੈਗਾ ਆ ਕਿ ਕਾਂਗਰਸ ਪਾਰਟੀ ਨੇ ਇਹਨੂੰ ਕੈਂਡੀਡੇਟ ਬਣਾਇਆ ਹੈਗਾ ਆ ਤੇ ਅਸੀਂ ਇਸ ਨੂੰ ਕਿਸ ਤਰ੍ਹਾਂ ਜਿਤਾਉਣਾ ਹੈ ਜੀ।
ਜੀ, ਕੀ ਕਹਿੰਦਾ ਇਸ ਜ਼ਿਲ੍ਹੇ ਕੋਲ ਕੀਤੀ, ਕਿਹੜੀਆਂ ਗੱਲਾਂ ਹੋਈਆਂ ਤੁਹਾਡੀ? ਕੋਈ ਮਾਜਾਂ ਨੂੰ ਮਾਰਨ ਦੀ ਧਮਕੀ ਜਾਂ ਕੋਈ ਫਿਰੌਤੀ ਦੀ ਮੰਗ, ਕਿਹੜੀਆਂ ਗੱਲਾਂ ਹੋਈਆਂ ਤੁਹਾਡੇ ਨਾਲ?
ਤੇ ਉਹਨੇ ਤੇ ਸਿੱਧਾ ਹੀ ਕਹਿ ਤਾ ਕਿ ਕੱਲ ਲਾਸਟ ਤਰੀਕ ਹੈਗੀ ਆ ਤੇ ਆਪਣੀ ਫਾਈਲ ਚੁੱਕ ਲੈ, ਨਹੀਂ ਤੇ ਤੇਰਾ ਆਉਣ ਵਾਸਤੇ ਸਮਾਂ ਬਹੁਤ ਹੀ ਮਾੜਾ ਹੋਏਗਾ, ਤੈਨੂੰ ਜਾਨੋਂ ਮਾਰ ਦਿੱਤਾ ਜਾਏਗਾ। ਬਸ ਇਸ ਲਈ ਗੱਲਾਂ ਨੂੰ ਕੀਤੀਆਂ। ਦੂਸਰੀ ਵਾਰੀ ਮੇਰਾ ਕਾਲ ਮੈਨੂੰ ਕਾਲ ਆਇਆ, ਮੇਰੀ ਮਿਸਿਜ਼ ਕਹਿੰਦੀ ਨਹੀਂ ਫੋਨ ਨਹੀਂ ਚੁੱਕਣਾ। ਮੈਂ ਫੋਨ ਤੇ ਨਾਲ ਹੀ ਚੁੱਕ ਕੇ ਮੈਂ ਬੰਦ ਕਰਤਾ ਫੋਨ ਆਪਣਾ। ਇਹ ਗੱਲਾਂ ਹੋਈਆਂ ਉਹਦੇ ਨਾਲ ਮੇਰੀਆਂ ਜੀ। ਮੈਂ ਇਹੋ ਕੰਪਲੇਨ ਜਾ ਕੇ ਸਵੇਰੇ ਐਸਐਸ ਸਾਹਿਬ ਨਾਲ ਗੱਲ ਹੋਈ ਆ ਸਾਡੀ, ਲਾਡੀ ਭਾਈ ਨੇ ਮੈਨੂੰ ਕਿਹਾ ਤੁਸੀਂ ਐਸਐਸ ਸਾਹਿਬ ਨਾਲ ਗੱਲ ਕਰੋ। ਮੈਂ ਗੱਲ ਕੀਤੀ ਆ, ਉੱਥੇ ਅਸੀਂ ਕੰਪਲੇਨ ਦਿੱਤੀ ਹੈਗੀ ਆ। ਕੱਲ ਫਿਰ ਸ਼ਾਮ ਨੂੰ ਸੀਆਈਡੀ ਵਾਲੇ ਮੇਰੇ ਘਰ ਆਏ ਸੀਗੇ, ਉਹਨਾਂ ਨੇ ਮੇਰੇ ਕੋਲ ਪੂਰਾ ਐਡਰੈਸ ਲੈ ਕੇ ਜੋ ਵੀ ਮੈਂ ਮੈਨੂੰ ਹੋਇਆ ਸਾਰਾ ਮੈਂ ਉਹਨਾਂ ਨੂੰ ਦੱਸਿਆ ਹੈਗਾ ਆ। ਅੱਗੇ ਮੈਂ ਇਸ ਸਰਕਾਰ ਤੋਂ ਇਹ ਆਸ ਨਹੀਂ ਰੱਖਦਾ ਸੀਗਾ ਕਿ ਇਹ ਸਰਕਾਰ ਇੱਥੋਂ ਤੱਕ ਪੁੱਜੇਗੀ। ਇੱਕ ਛੋਟੇ ਬੱਚੇ ਨੂੰ ਜਾਂ ਇੱਕ ਛੋਟੇ ਬੰਦੇ ਨੂੰ ਇੱਕ ਟਿਕਟ ਦੇਤੀ ਹੈ ਸਰ ਸਾਡੀ ਕਾਂਗਰਸ ਪਾਰਟੀ ਨੇ, ਤੇ ਇਹਨਾਂ ਨੂੰ ਇੰਨਾ ਤਕਲੀਫ ਕਿਉਂ ਹੈ? ਕਿਉਂਕਿ ਅਸੀਂ ਕਾਂਗਰਸ ਵਿੱਚ ਰਹਿੰਦੇ ਹਾਂ, ਸਾਨੂੰ ਪਤਾ ਹੈ ਕਿ ਕਾਂਗਰਸ ਪਾਰਟੀ ਕਿਸ ਤਰੀਕੇ ਦੀ ਹੈ। ਅੱਜ ਲੋਕੀ ਕਹਿਣ ਕਿ ਕਾਂਗਰਸ ਨੇ ਸੱਤਰ ਸਾਲ 'ਚ ਕੁਝ ਨਹੀਂ ਕੀਤਾ, ਲੇਕਿਨ ਭਾਈ ਸਾਨੂੰ ਪਤਾ ਹੈਗਾ ਕਿ ਕਾਂਗਰਸ ਨੇ ਸੱਤਰ ਸਾਲ 'ਚ ਕੀ ਕੀਤਾ ਆ। ਚਲੋ ਜੇ ਕਾਂਗਰਸ ਨੇ ਸੱਤਰ ਸਾਲ 'ਚ ਕੁਝ ਨਹੀਂ ਕੀਤਾ ਸੀਗਾ, ਅੱਜ ਜਿਹੜੇ ਤੁਸੀਂ ਏਡੇ ਏਡੇ ਵੱਡੇ ਫਲਾਈਓਵਰ ਦੇਖ ਰਹੇ ਹੋ, ਟ੍ਰੇਨਾਂ ਚੱਲ ਰਹੀਆਂ ਨੇ, ਇਹ ਕਿਆ ਪੰਜ ਸਾਲ 'ਚ ਜਾਂ ਵੀਹ ਸੌ ਚੌਦਾਂ ਤੋਂ ਬਾਅਦ ਨਹੀਂ ਚੱਲੀਆਂ? ਪਹਿਲਾਂ ਵੀ ਚੱਲਦੀਆਂ ਸੀਗੀਆਂ। ਯਾਨੀ ਕਿ ਇੱਕ ਸੂਈ ਬਣਾਉਣ ਤੋਂ ਕਾਂਗਰਸ ਨੇ ਚਾਲੂ ਕੀਤਾ ਸੀਗਾ। ਅੱਜ ਉਹੀ ਦੇਖੋ ਕਿੱਥੇ ਹੈਗੀ ਆ। ਅੱਜ ਜਿਹੜੇ ਬੰਦੇ ਕਹਿੰਦੇ ਕਿ ਕਾਂਗਰਸ ਨੇ ਕੁਝ ਨਹੀਂ ਕੀਤਾ, ਮੈਂ ਇਹਨਾਂ ਨੂੰ ਪੁੱਛਣਾ ਚਾਹੁੰਦਾ ਕਿ ਤੁਸੀਂ ਵੀ ਤਾਂ ਪਹਿਲਾਂ ਕਾਂਗਰਸ ਸੀਗੇ, ਤੁਸੀਂ ਪਹਿਲਾਂ ਕਿਉਂ ਨਹੀਂ ਕਾਂਗਰਸ ਛੱਡੀ ਜੀ? ਮੈਂ ਇਹੀ ਕਹਿਣਾ ਚਾਹੁੰਦਾ ਕਿ ਹਰ ਪਾਰਟੀਆਂ ਆਉਂਦੀਆਂ, ਸੱਤਾ ਵਿੱਚ ਆਉਂਦੀਆਂ ਜਾਂਦੀਆਂ ਨੇ, ਲੇਕਿਨ ਪਾਰਟੀ ਨੂੰ ਕਦੇ ਛੱਡਣਾ ਨਹੀਂ ਚਾਹੀਦਾ। ਪਾਰਟੀ ਸੁੱਖ ਉਹੀ ਹੁੰਦਾ ਜਿਹੜਾ ਆਪਣੇ ਧਰਮ ਨਾਲ ਚੱਲੇ। ਇਹ ਨਹੀਂ ਹੈਗਾ ਕਿ ਅੱਜ ਦੂਸਰੀ ਪਾਰਟੀ ਆ ਗਈ ਹੈ ਤੇ ਅਸੀਂ ਟਪੋਲੀ ਮਾਰ ਕੇ ਦੂਸਰੀ ਪਾਰਟੀ 'ਚ ਹੋ ਗਿਆ। ਕਿਉਂ? ਕਿਉਂਕਿ ਅਸੀਂ ਕੁਝ ਛੁਪਾਉਣਾ ਚਾਹੁੰਦੇ ਹਾਂ, ਲੋਕਾਂ ਕੋਲੋਂ ਛੁਪਾਉਣਾ ਚਾਹੁੰਦੇ ਹਾਂ, ਕੁਝ ਛੁਪਾਉਣਾ ਚਾਹੁੰਦੇ ਕਿ ਅਗਰ ਅਸੀਂ ਪਾਰਟੀ ਜੁਆਇਨ ਨਹੀਂ ਕੀਤੀ ਤੇ ਸਾਡੇ ਜਿਹੜਾ ਅਸੀਂ ਪਿੱਛੇ ਅਸੀਂ ਕੀਤਾ ਉਹ ਸਾਡੇ ਰਾਜ ਖੁੱਲ ਜਾਣਗੇ।
ਕਿੱਦਾਂ ਦੇਖਦੇ ਹੋ ਆਮ ਆਦਮੀ ਪਾਰਟੀ ਜੋ ਇਹਦੀ ਸੱਤਾ ਚ ਆਈ ਹੈ, ਕਿਵੇਂ ਦੇਖਦੇ ਹੋ, ਉਹਦੇ ਕੰਮ ਕਿੱਦਾਂ ਦੇਖਦੇ ਹੋ ਔਰ ਮੇਨਟੇਨ ਕਿੱਦਾਂ ਦੇਖਦੇ ਹੋ?
ਤੁਹਾਨੂੰ ਪਤਾ ਹੀ ਹੈ ਕਿ ਪੰਜਾਬ ਦੇ ਕੀ ਹਾਲਾਤ ਆ ਇਸ ਵਕਤ। ਪੰਜਾਬ ਦੇ ਵਿੱਚ ਤੁਸੀਂ ਆਪਣਾ ਪੰਜਾਬੀ ਵਾਲਾ ਚੈਨਲ ਆਪਣੇ ਘਰ ਬੈਠ ਕੇ ਸੁਣੋਗੇ ਨਾ, ਉਹਦੇ ਵਿੱਚ ਹਰ ਦੋ ਮਿੰਟ ਬਾਅਦ ਇਹ ਖਬਰ ਜ਼ਰੂਰ ਆਏਗੀ, ਅੱਜ ਇੱਥੇ ਗੋਲੀ ਚੱਲੀ ਆ, ਅੱਜ ਗੁਰਦਾਸਪੁਰ, ਅੱਜ ਜਲੰਧਰ, ਅੱਜ ਅੰਮ੍ਰਿਤਸਰ। ਇੰਨਾ ਕੁ ਬੁਰਾ ਹਾਲ ਹੈਗਾ ਆ ਕਿ ਲੋਕਾਂ ਨੂੰ ਆਪਣੇ ਘਰਾਂ ਤੋਂ ਨਿਕਲਣਾ ਵੀ ਮੁਨਾਸਿਬ ਨਹੀਂ ਹੈਗਾ।
ਤਾਂ ਕਿ ਇਹ ਲੋਕੀ ਜਿਹੜੇ ਨਾ, ਇਹਨਾਂ ਨੇ ਬਦਲਾਅ ਵਾਸਤੇ ਵੋਟ ਪਾਏ ਸੀਗੇ, ਲੇਕਿਨ ਅੱਜ ਉਹੀ ਲੋਕੀ ਕਹਿ ਰਹੇ ਨੇ ਕਿ ਅਗਰ ਅਸੀਂ ਇਹ ਕੰਮ ਉਦੋਂ ਨਹੀਂ ਕਰਦੇ ਬਾਈ ਦੇ ਵਿੱਚ, ਤੇ ਅੱਜ ਤੁਹਾਨੂੰ ਇਹ ਦਿਨ ਦਿਖਣੇ ਨਹੀਂ ਪੈਣੇ।
ਕੀ ਮੈਸੇਜ ਦੇਣਾ ਚਾਹੋਗੇ ਆਪਣੇ ਲੋਕ ਸਭਾ ਦੇ ਲੋਕਾਂ ਨੂੰ?
ਮੈਂ ਆਪਣੇ ਜਿੰਨੇ ਵੀ ਇਲਾਕਾ ਨਿਵਾਸੀ ਆ, ਪੰਜਾਬ ਪੰਜਾਬ ਨਿਵਾਸੀ ਆ, ਮੈਂ ਸਾਰਿਆਂ ਨੂੰ ਇਹੀ ਮੈਸੇਜ ਦੇਣਾ ਚਾਹਨਾ ਕਿ ਸਾਡੀ ਕਿਸੇ ਨਾਲ ਕੋਈ ਰੰਜਿਸ਼ ਨਹੀਂ ਆ। ਤੁਸੀਂ ਜਿਹਨੂੰ ਵੋਟ ਪਾਣਾ ਆ, ਸੋਚ ਸਮਝ ਕੇ ਪਾਣਾ ਆ। ਇਹ ਕੋਈ ਪ੍ਰੈਸ਼ਰ ਨਹੀਂ ਆ। ਇਹ ਚਾਰ ਪੰਜ ਮਹੀਨੇ ਦੀ ਸਰਕਾਰ ਹੈਗੀ ਆ, ਉਸ ਤੋਂ ਬਾਅਦ ਆਉਣ ਵਾਲੀ ਪਾਰਟੀ ਆ ਜਿਹੜੀ, ਅੱਗੇ ਦੇਖੋ ਕਿ ਆਉਣ ਵਾਲੀ ਸਰਕਾਰ ਕਿਹੜੀ ਹੈਗੀ ਆ। ਉਸ ਤੋਂ ਤੱਕ ਤੁਸੀਂ ਆਪਣਾ ਆਪਣੇ ਮਤ ਨੂੰ, ਲੋਕ ਕਹਿੰਦੇ ਆ ਕਿ ਮਤ ਇੱਕ ਵਾਰ ਵਰਤ ਜਾਂਦੀ ਹੈ, ਵੋਟ ਦਾ ਅਧਿਕਾਰ, ਮਤ ਅਧਿਕਾਰ ਇਹਨੂੰ ਕਹਿੰਦੇ ਨੇ। ਤੇ ਮੈਂ ਕਹਿੰਦਾ ਕਿ ਆਪਣਾ ਦਿਲੋਂ ਸੋਚ ਕੇ ਵੋਟ ਪਾਇਓ। ਆ ਨਹੀਂ ਹੋਵੇ ਕਿ ਅੱਜ ਤੁਸੀਂ ਵੋਟ ਪਾ ਲਓ ਤੇ ਕੱਲ ਨੂੰ ਤੁਹਾਡੇ ਨਾਲ ਕੋਈ ਉਹਲਾ ਕੰਮ ਹੋ ਜਾਵੇ। ਤੇ ਮੈਂ ਤੁਹਾਡਾ ਵਰਕਰ ਹੈਗਾ ਆ, ਮੈਨੂੰ ਜਿੱਥੇ ਵੀ ਤੁਸੀਂ ਬੁਲਾਓਗੇ, ਜਿੱਥੇ ਵੀ ਤੁਸੀਂ ਮੈਨੂੰ ਖੜਾ ਕਰੋਗੇ, ਅਸੀਂ ਤੁਹਾਡੇ ਨਾਲ ਆ, ਤਨ ਮਨ ਧਨ ਦੇ ਨਾਲ ਆ। ਸਾਡੇ ਵੱਲੋਂ ਕੋਈ ਕਮੀ ਨਹੀਂ ਰਹੇਗੀ। ਬਸ ਇਹੀ ਮੈਂ ਕਹਿਣਾ ਚਾਹੁੰਦਾ ਜੀ।
ਬਿਲਕੁਲ, ਤੁਸੀਂ ਦੇਖ ਸਕਦੇ ਹੋ ਕਿ ਕਿੱਦਾਂ ਕਿ ਉਹਨਾਂ ਨਾਲ ਗੱਲਬਾਤ ਕੀਤੀ ਹੈ। ਉਹਨਾਂ ਨੇ ਦੱਸਿਆ ਕਿ ਪਿਛਲੇ ਦਿਨੀ ਉਹਨਾਂ ਨੇ ਫਾਈਲ ਭਰੀ ਸੀ ਔਰ ਫਾਈਲ ਭਰ ਕੇ ਜਦੋਂ ਘਰ ਪੁੱਜੇ ਸੀ, ਘਰ ਪੁੱਜੇ ਤੇ ਉਹਨਾਂ ਨੂੰ ਧਮਕੀਆਂ ਆਈਆਂ ਸੀ। ਤੇ ਉਹਨਾਂ ਦੇਖਦੇ ਰਹੋ N eighty nine Punjab news.